ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਹਮ ਅਵਗੁਣ ਭਰੇ ਏਕ ਗੁਣ ਨਾਹੀ। ਅੰਮ੍ਰਿਤ ਛਾੜ ਬਿਖੈ ਬਿਖ ਖਾਹੀ। ਮਾਇਆ ਮੋਹ ਭਰਮ ਭੈ ਭੂਲੇ। ਸਤਦਾਰਾ ਸਿਉ ਪ੍ਰੀਤ ਲਗਾਈ। ਇਕ ਉਤਮ ਪੰਥ ਸੁਣਿਓ ਗੁਰ ਸੰਗਤ। ਤਿਹ ਮਿਲੰਤ ਜਮ ਤਰਾਸ ਮਿਟਾਈ। ਇਕ ਅਰਦਾਸ ਭਾਟ ਕੀਰਤ ਕੀ। ਗੁਰ ਰਾਮਦਾਸ ਰਾਖਹੁ ਸਰਣਾਈ। ਮੈਂ ਮੂਰਖ ਕੀ ਕੇਤਕ ਬਾਤ ਹੈ। ਕੋਟ ਅਪਰਾਧੀ ਤਰਿਆ ਰੇ। ਗੁਰ ਨਾਨਕ ਜਿਨ ਸੁਣਿਆ ਪੇਖਿਆ, ਸੇ ਫਿਰ ਗਰਭਾਸ ਨ ਪਰਿਆ ਰੇ। ਕਹਾ ਬੁੱਧ ਪ੍ਰਭ ਤੁਛ ਹਮਾਰੀ। ਬਲ ਨ ਸਕਹਿ ਮਹਿਮਾ ਜੋ ਤਿਹਾਰੀ।
ਹਮ ਨਾ ਸਕਤ ਕਰ ਸਿਫਤ ਤੁਮਾਰੀ, ਆਪ ਲੇਹੁ ਤੁਮ ਕਥਾ ਸੁਧਾਰੀ। ਹਮ ਨਾ ਸਕਤ ਕਰ ਸਿਫਤ ਤੁਮਾਰੀ, ਆਪ ਲੇਹੁ ਤੁਮ ਕਥਾ ਸੁਧਾਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ, ਜਗਤ ਸਿੰਘਾਸਨਾਂ ਤੇ ਬਿਰਾਜਮਾਨ ਸ਼ਬਦ ਏ ਅਵਤਾਰ ਸ਼ਬਦ ਗੁਰੂ, ਦਸਾਂ ਹੀ ਪਾਤਸ਼ਾਹੀਆਂ ਦੀ ਪਾਵਨ ਜੋਤ ਸਾਹਿਬ ਸਤਿਗੁਰੂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਤਿਨਾਂ ਦੀ ਪਾਵਨ ਪਵਿੱਤਰ ਗੋਦ ਦਾ ਆਨੰਦ ਮਾਣ ਰਹੀ ਗੁਰੂ ਕੀ ਸਾਜੀ ਨਿਵਾਜੀ, ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਰੂਪ ਖਾਲਸਾ ਸਾਧ ਸੰਗਤ ਜੀ। ਵਡਭਾਗੇ ਹਾਂ, ਸਤਿਗੁਰਾਂ ਦੀ ਕਿਰਪਾ ਦੇ ਪਾਤਰ ਬਣੇ ਹਾਂ ਅਸੀਂ। ਸਤਿਗੁਰਾਂ ਨੇ ਬਖਸ਼ਿਸ਼ ਕੀਤੀ ਹੈ ਇਹ ਅਮੋਲਕ ਦਾਤ ਅੰਮ੍ਰਿਤ ਵੇਲੇ ਦੀ ਸਾਡੀ ਝੋਲੀ ਪਾ ਕੇ ਸਾਨੂੰ ਗੁਰੂ ਕੀਆਂ ਸੰਗਤਾਂ ਦੇ ਦਰਸ਼ਨ ਦੀਦਾਰ, ਸਤਿਗੁਰੂ ਮਹਾਰਾਜ ਜੀਆਂ ਦੇ ਦਰਸ਼ਨ ਦੀਦਾਰ ਕਰਨ ਦਾ ਸੁਭਾਗ ਪ੍ਰਾਪਤ ਹੋਇਆ। ਸੋ ਸਤਿਗੁਰੂ ਮਹਾਰਾਜ ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣ। ਸੋ ਸਤਿਗੁਰੂ ਜੀ ਅੱਜ ਦੇ ਇਸ ਪਾਵਨ ਸ਼ਬਦ ਦੇ ਰਾਹੀਂ ਸਾਨੂੰ ਕੀ ਉਪਦੇਸ਼ ਕਰਦੇ ਨੇ, ਸਾਰੀ ਸੰਗਤ ਆਪਣੀਆਂ ਸੁਰਤੀਆਂ ਬਿਰਤੀਆਂ ਇਕਾਗਰ ਚਿੱਤ ਕਰਕੇ ਆਪਣਾ ਧਿਆਨ ਸਾਹਿਬ ਸਤਿਗੁਰੂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਦੇ ਚਰਨਾਂ ਦੇ ਵਿੱਚ ਜੋੜਨਾ ਹੈ। ਸਾਰੀ ਸੰਗਤ ਕਰੋ ਰਸਨਾ ਪਵਿੱਤਰ, ਕੋਈ ਵੀ ਰਸਨਾ ਵਾਂਝੀ ਨਾ ਰਹੇ। ਆਖੋ ਜੀ ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸੋਰਠ ਮਹੱਲਾ ਪੰਜਵਾਂ। ਸ਼ਹੀਦਾਂ ਦੇ ਸਰਤਾਜ, ਸ਼ਾਂਤੀ ਦੇ ਪੁੰਜ, ਤੱਤੀਆਂ ਤਵੀਆਂ ਤੇ ਅਡੋਲ ਬੈਠਣ ਵਾਲੇ ਸਤਿਗੁਰੂ ਬਾਣੀ ਕੇ ਬੋਹਿਥ ਸਾਹਿਬ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਸੋਰਠ ਰਾਗਣੀ ਦੇ ਅੰਦਰ ਇਹ ਪਾਵਨ ਸ਼ਬਦ ਉਚਾਰਨ ਕਰਦੇ ਨੇ। ਸਤਿਗੁਰਾਂ ਦਾ ਉਚਾਰਨ ਕੀਤਾ ਹੋਇਆ ਇਹ ਪਾਵਨ ਸ਼ਬਦ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਦੇ ਛੇ ਸੌ ਤੇਈ ਅੰਗ ਉੱਪਰ ਸੁਭਾਏਮਾਨ ਹੈ। ਸਤਿਗੁਰੂ ਜੀ ਸੋਰਠ ਰਾਗਣੀ ਅੰਦਰ ਸਾਨੂੰ ਇਹ ਪਾਵਨ ਉਪਦੇਸ਼ ਬਖਸ਼ਦੇ ਨੇ। ਗੁਰ ਪੂਰੈ ਚਰਨੀ ਲਾਇਆ, ਹਰ ਸੰਗ ਸਹਾਈ ਪਾਇਆ। ਇਸ ਸ਼ਬਦ ਦੇ ਅੰਦਰ ਸਤਿਗੁਰੂ ਨਾਮ ਦੀ ਮਹਿਮਾ ਦੱਸਦੇ ਨੇ ਕਿ ਭਾਈ ਨਾਮ ਜਪਣ ਦੇ ਨਾਲ ਕੀ ਕੀ ਬਰਕਤਾਂ ਮਿਲਦੀਆਂ ਨੇ, ਕੀ ਸਾਨੂੰ ਪ੍ਰਾਪਤ ਹੁੰਦਾ ਹੈ ਸਿਮਰਨ ਕਰਨ ਦੇ ਨਾਲ। ਇਸ ਪਾਵਨ ਸ਼ਬਦ ਰਾਹੀਂ ਸਤਿਗੁਰੂ ਸਾਨੂੰ ਉਪਦੇਸ਼ ਕਰਦੇ ਨੇ। ਗੁਰ ਪੂਰੈ ਚਰਨੀ ਲਾਇਆ, ਕਿ ਜਦੋਂ ਪੂਰਨ ਸਤਿਗੁਰਾਂ ਨੇ, ਪੂਰੇ ਗੁਰੂ ਨੇ, ਪਾਰ ਬ੍ਰਹਮ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਨੇ, ਜੋ ਕਿ ਪੂਰਾ ਹੈ, ਕਿਸੇ ਪਾਸਿਓਂ ਕੋਈ ਊਣਤਾਈ ਨਹੀਂ ਹੈ, ਕਿਸੇ ਪਾਸ ਕਿਸੇ ਚੀਜ਼ ਦੀ, ਕਿਸੇ ਪਦਾਰਥ ਦੀ ਉਸ ਕੋਲ ਘਾਟ ਨਹੀਂ ਹੈ, ਜੋ ਹਰ ਪ੍ਰਕਾਰ ਤੋਂ ਸਾਰੇ ਪਾਸਿਆਂ ਤੋਂ ਸਤਿਗੁਰੂ ਪੂਰਾ ਹੈ। ਜੋ ਉਸ ਸਤਿਗੁਰੂ ਨੇ ਜਦੋਂ ਸਾਨੂੰ ਆਪਣੇ ਚਰਨਾਂ ਦੇ ਵਿੱਚ ਥਾਂ ਬਖਸ਼ੀ ਹੈ, ਆਪਣੇ ਚਰਨਾਂ ਦੇ ਵਿੱਚ ਸਾਨੂੰ ਨਿਵਾਸ ਦਿੱਤਾ ਹੈ, ਜਦੋਂ ਸਤਿਗੁਰਾਂ ਨੇ ਸਾਨੂੰ ਆਪਣੇ ਚਰਨਾਂ ਦੇ ਨਾਲ ਲਾਇਆ, ਹਰ ਸੰਗ ਸਹਾਈ ਪਾਇਆ। ਉਸ ਹਰੀ ਪਰਮਾਤਮਾ ਪਰਮੇਸ਼ਵਰ ਦਾ, ਉਸ ਹਰੇ ਭਰੇ ਕਰਨ ਵਾਲੇ ਪਰਮਾਤਮਾ ਦਾ, ਉਸ ਸਭ ਨੂੰ ਹਰਨ ਵਾਲੇ ਪਰਮਾਤਮਾ ਦਾ ਨਾਮ ਪ੍ਰਾਪਤ ਹੋਇਆ। ਸੰਤਾਂ ਦੀ ਸੰਗਤ ਵਿੱਚੋਂ ਅਮੋਲਕ ਨਾਮ ਦਾ ਖਜ਼ਾਨਾ ਪ੍ਰਾਪਤ ਹੋਇਆ ਹੈ। ਸਹਾਈ ਪਾਇਆ। ਉਹ ਪਰਮਾਤਮਾ ਸਭ ਦਾ ਸਹਾਇਕ ਹੈ, ਸਭ ਦੀ ਸਹਾਇਤਾ ਕਰਨ ਵਾਲਾ ਹੈ। ਇੱਥੇ ਸਤਿਗੁਰੂ ਦੇ ਚਰਨਾਂ ਦੀ ਗੱਲ ਆਈ ਹੈ, ਜੋ ਚਰਨੀ ਲੱਗੇ ਨੇ, ਜਿਨ੍ਹਾਂ ਨੇ ਸਤਿਗੁਰਾਂ ਦੇ ਚਰਨਾਂ ਦਾ ਧਿਆਨ ਧਰਿਆ ਹੈ, ਉਹਨਾਂ ਤੇ ਕੀ ਬਰਕਤ ਹੁੰਦੀ ਹੈ। ਜਿਵੇਂ ਤੁਲਸਾ ਦਾਸੀ ਨੇ ਸਾਹਿਬ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀਆਂ ਦੇ ਚਰਨਾਂ ਨੂੰ ਸਪਰਸ਼ ਕੀਤਾ ਤੇ ਤਿੰਨਾਂ ਲੋਕਾਂ ਦੀ ਗਿਆਤਾ ਹੋ ਗਈ, ਤਿੰਨਾਂ ਲੋਕਾਂ ਦਾ ਗਿਆਨ ਆ ਗਿਆ ਉਸ ਨੂੰ। ਇਹ ਚਰਨਾਂ ਦੀ ਬਰਕਤ ਹੈ ਸਤਿਗੁਰਾਂ ਦੇ, ਜਿਨ੍ਹਾਂ ਨੇ ਚਰਨਾਂ ਨੂੰ ਆਪਣੇ ਮਨ ਦੇ ਵਿੱਚ ਵਸਾਇਆ ਹੈ, ਆਪਣੇ ਹਿਰਦੇ ਦੇ ਵਿੱਚ ਵਸਾਇਆ ਹੈ, ਜਿਨ੍ਹਾਂ ਨੇ ਚਰਨਾਂ ਦਾ ਧਿਆਨ ਧਰਿਆ ਹੈ। ਇਤਿਹਾਸ ਵੱਲ ਝਾਤ ਮਾਰੀਏ, ਪਹਾੜੀ ਰਾਜੇ ਭੀਮ ਚੰਦ ਦਾ ਇੱਕ ਦੀਵਾਨ ਸੀ ਜਿਸ ਦਾ ਨਾਮ ਸੀ ਦੇਵੀ ਦਾਸ। ਸਤਿਗੁਰਾਂ ਦਾ ਪ੍ਰੇਮੀ ਸੀ। ਸਾਹਿਬ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਦਸ਼ਮੇਸ਼ ਪਿਤਾ ਕਲਗੀਧਰ ਪਾਤਸ਼ਾਹ ਸਤਿਗੁਰਾਂ ਦਾ ਪ੍ਰੇਮੀ ਸੀ ਦੇਵੀ ਦਾਸ, ਤੇ ਉਸਨੇ ਭੀਮ ਚੰਦ ਨੂੰ ਸਤਿਗੁਰਾਂ ਪ੍ਰਤੀ ਉਸਤਤ ਭਰੇ ਬਚਨ ਕਹੇ। ਤਾਂ ਭੀਮ ਚੰਦ ਨੇ ਆਖਿਆ ਕਿ ਇਹ ਮੇਰੇ ਤੋਂ ਚੋਰੀ ਸਤਿਗੁਰਾਂ ਨੂੰ ਮਿਲਦਾ ਹੈ। ਉਸਨੇ ਗੁੱਸੇ ਦੇ ਵਿੱਚ ਆ ਕਰ ਸਲਾਈਆਂ ਨੂੰ ਗਰਮ ਕਰਵਾਇਆ ਤੇ ਉਸ ਦੀਆਂ ਅੱਖਾਂ ਦੇ ਵਿੱਚ ਫੇਰ ਦਿੱਤੀਆਂ ਤੇ ਪਹਾੜੀ ਦੇ ਉੱਪਰ ਰੋੜ ਦਿੱਤਾ। ਤੇ ਦੇਵੀ ਦਾਸ ਨੇ ਸਤਿਗੁਰਾਂ ਦੇ ਚਰਨਾਂ ਦਾ ਧਿਆਨ ਆਪਣੀਆਂ ਅੱਖਾਂ ਦੇ ਵਿੱਚ ਧਰਿਆ ਹੋਇਆ ਸੀ। ਸਤਿਗੁਰੂ ਫਿਰ ਆਪਣੇ ਪਿਆਰੇ ਦੀ ਲਾਜ ਰੱਖਦੇ, ਆਪਣੇ ਪਿਆਰੇ ਦੀ ਰੱਖਿਆ ਕਰਦੇ ਆ, ਸਭ ਨੂੰ ਰੱਖਣਹਾਰ ਨੇ ਪਰਮਾਤਮਾ। ਤਾਂ ਮਾਤਾ ਜੀ ਨੂੰ, ਮਾਤਾ ਗੁਜਰ ਕੌਰ ਜੀ ਨੂੰ ਜਦੋਂ ਸੜਦੇ ਹੋਏ ਮਾਸ ਦੀ ਸੁਗੰਧੀ ਆਈ, ਗੰਧ ਆਈ ਜਦੋਂ ਸੜਦੇ ਹੋਏ ਮਾਸ ਦੀ, ਤਾਂ ਮਾਤਾ ਜੀ ਨੇ ਆ ਕੇ ਵੇਖਿਆ ਕਿ ਸਤਿਗੁਰਾਂ ਦੇ ਚਰਨਾਂ ਦੇ ਵਿੱਚੋਂ ਖੂਨ ਵਹਿ ਰਿਹਾ ਸੀ। ਕਾਰਨ ਪੁੱਛਿਆ ਤਾਂ ਸਤਿਗੁਰੂ ਜੀ ਕਹਿਣ ਲੱਗੇ ਕਿ ਸਾਡਾ ਇੱਕ ਪ੍ਰੇਮੀ ਸੀ ਜਿਹਨੇ ਸਾਡੇ ਚਰਨਾਂ ਦਾ ਧਿਆਨ ਧਰਿਆ ਹੋਇਆ ਸੀ ਆਪਣੀਆਂ ਅੱਖਾਂ ਦੇ ਵਿੱਚ। ਉਸ ਨੂੰ ਤਸੀਹੇ ਦਿੱਤੇ ਗਏ, ਉਸ ਦੀਆਂ ਅੱਖਾਂ ਦੇ ਵਿੱਚ ਗਰਮ ਸਲਾਈਆਂ ਮਾਰੀਆਂ ਗਈਆਂ ਤੇ ਅਸੀਂ ਆਪਣੇ ਪਿਆਰੇ ਦਾ ਦੁੱਖ ਆਪਣੇ ਚਰਨਾਂ ਦੇ ਉੱਤੇ ਹੰਢਾਇਆ ਹੈ, ਚਰਨਾਂ ਤੇ ਸਹਾਰਿਆ, ਕਿਉਂਕਿ ਉਸ ਨੇ ਸਾਡੇ ਚਰਨਾਂ ਦਾ ਧਿਆਨ ਧਰਿਆ ਸੀ। ਤੇ ਇਸ ਤਰ੍ਹਾਂ ਦੇਵੀ ਦਾਸ ਦੀ ਸਤਿਗੁਰਾਂ ਨੇ ਰੱਖਿਆ ਕੀਤੀ। ਤੇ ਜਦੋਂ ਕੁਝ ਦਿਨਾਂ ਬਾਅਦ ਦੇਵੀ ਦਾਸ ਸਤਿਗੁਰਾਂ ਦੇ ਦਰਸ਼ਨਾਂ ਲਈ ਆਇਆ ਤੇ ਪੈਰਾਂ ਉੱਪਰ ਪੱਟੀ ਵੇਖ ਕੇ ਸਤਿਗੁਰਾਂ ਨੂੰ ਪੁੱਛਦਾ ਹੈ, ਸਤਿਗੁਰੂ ਇਹ ਕੀ ਹੋਇਆ? ਸਤਿਗੁਰੂ ਕਹਿਣ ਲੱਗੇ, ਭਾਈ ਤੂੰ ਪੁੱਛਦਾ ਹੈ ਕੀ ਹੋਇਆ? ਤੂੰ ਸਾਡਾ ਪਿਆਰਾ ਹੈ, ਸਾਡੇ ਚਰਨਾਂ ਦਾ ਧਿਆਨ ਧਰਿਆ ਸੀ, ਸਾਡੇ ਤੇਰੀ ਰੱਖਿਆ ਕਰਨਾ ਸਾਡਾ ਫਰਜ਼ ਬਣਦਾ ਸੀ। ਜਦੋਂ ਤੇਰੀਆਂ ਅੱਖਾਂ ਵਿੱਚ ਗਰਮ ਸਲਾਈਆਂ ਮਾਰੀਆਂ ਗਈਆਂ, ਉਹ ਮੈਂ ਆਪਣੇ ਚਰਨਾਂ ਦੇ ਉੱਪਰ ਹੰਢਾਈਆਂ ਹਨ, ਕਿਉਂਕਿ ਤੂੰ ਸਾਡੇ ਚਰਨਾਂ ਦਾ ਧਿਆਨ ਧਰਿਆ ਸੀ, ਪ੍ਰੇਮ ਦੇ ਵਿੱਚ ਸੀ। ਇਸ ਕਰਕੇ ਸਾਡੇ ਪੈਰਾਂ ਤੇ ਜ਼ਖਮ ਹੋਏ। ਜੇ ਸਾਡੇ ਪੈਰਾਂ ਤੇ ਜ਼ਖਮ ਹੋਏ ਨੇ ਤਾਂ ਤੇਰੀ ਰੱਖਿਆ ਹੋਈ ਹੈ।
ਇਸ ਤਰ੍ਹਾਂ ਸਤਿਗੁਰੂ ਆਪਣੇ ਪਿਆਰਿਆਂ ਦੀ ਰੱਖਿਆ ਕਰਦੇ ਨੇ। ਜਿਹੜੇ ਚਰਨਾਂ ਦਾ ਧਿਆਨ ਧਰਦੇ ਨੇ ਸਤਿਗੁਰਾਂ ਦੇ, ਉਹਨਾਂ ਦੀ ਰੱਖਿਆ ਹੁੰਦੀ ਹੈ। ਸਤਿਗੁਰੂ ਕਿਰਪਾ ਕਰਦਾ ਹੈ, ਉਹਨਾਂ ਤੇ ਬਖਸ਼ਿਸ਼ ਕਰਦਾ ਹੈ। ਜਹ ਜਾਈਐ ਤਹਾਂ ਸੁਹੇਲੇ, ਤੇ ਐਸੇ ਪਿਆਰੇ ਜਿਨ੍ਹਾਂ ਨੇ ਪਿਆਰ ਦੇ ਵਿੱਚ ਪਰਮਾਤਮਾ ਨੂੰ ਸਭ ਕੁਝ ਅਰਪਣ ਕਰ ਦਿੱਤਾ ਹੈ, ਉਹ ਜਿੱਥੇ ਵੀ ਜਾਂਦੇ ਨੇ, ਜਹ ਜਾਈਐ ਤਹਾਂ ਸੁਹੇਲੇ, ਉੱਥੇ ਹੀ ਸੁੱਖ ਪਾਉਂਦੇ ਨੇ। ਉਹਨਾਂ ਦੇ ਅਨੁਸਾਰ ਕੋਈ ਜਗ੍ਹਾ ਦੁੱਖ ਵਾਲੀ ਨਹੀਂ ਹੈ। ਉਹ ਹਰ ਜਗ੍ਹਾ ਹਰ ਸਮੇਂ ਸੁੱਖ ਦੇ ਵਿੱਚ ਨੇ, ਆਨੰਦ ਦੇ ਵਿੱਚ ਨੇ, ਹਰ ਸਮੇਂ ਖੁਸ਼ੀਆਂ ਭਰੇ ਰਹਿੰਦੇ ਨੇ, ਟਿਕਾਅ ਦੇ ਵਿੱਚ ਨੇ। ਕੋਈ ਸਮਾਂ ਕੋਈ ਵੀ ਉਹਨਾਂ ਨੂੰ ਤੰਗ ਨਹੀਂ ਕਰਦਾ, ਉਹ ਹਰ ਸਮੇਂ ਖੁਸ਼ੀ ਦੇ ਵਿੱਚ ਨੇ, ਆਨੰਦ ਦੇ ਵਿੱਚ ਨੇ। ਜਿੱਥੇ ਜਾਂਦੇ ਨੇ ਸੁੱਖ ਪਾਉਂਦੇ ਨੇ। ਜਹ ਜਾਈਏ ਤਹਾਂ ਸੁਹੇਲੇ, ਸੁਖੀ ਰਹਿੰਦੇ ਨੇ ਹਰ ਸਮੇਂ ਹਰ ਜਗ੍ਹਾ, ਭਾਵੇਂ ਉਹ ਮਹਿਲਾਂ ਦੇ ਵਿੱਚ ਰਹਿਣ ਤੇ ਭਾਵੇਂ ਮਿੱਟੀ ਦੇ ਉੱਤੇ ਰਹਿਣ, ਉਹ ਸਤਿਗੁਰੂ ਦੇ ਭਾਣੇ ਨੂੰ ਸੱਤ ਕਰਕੇ ਮੰਨਦੇ ਨੇ ਤੇ ਸੁੱਖ ਪਾਉਂਦੇ ਨੇ। ਕਰ ਕਿਰਪਾ ਪ੍ਰਭ ਮੇਲੇ, ਤੇ ਐਸੇ ਪਿਆਰਿਆਂ ਨੂੰ ਆਪਣੇ ਪਰਮਾਤਮਾ ਕਿਰਪਾ ਕਰਕੇ ਉਹਨਾਂ ਨੂੰ ਆਪਣੇ ਨਾਲ ਮੇਲ ਲੈਂਦਾ ਹੈ, ਆਪਣੇ ਨਾਲ ਅਭੇਦ ਕਰ ਲੈਂਦਾ ਹੈ। ਸਤਿਗੁਰੂ ਐਸੇ ਪਿਆਰਿਆਂ ਤੇ ਕਿਰਪਾ ਕਰਦਾ ਹੈ। ਇਸ ਕਰਕੇ ਹਰ ਗੁਣ ਗਾਵਹੁ ਸਦਾ ਸੁਭਾਈ, ਕਿ ਭਾਈ ਉਸ ਸੁਭਾਈ ਸੋਭਨੀਕ ਪਰਮਾਤਮਾ ਦਾ, ਸ਼ੋਭਾ ਵਾਲੇ ਪਰਮਾਤਮਾ ਦੇ ਹਰ ਗੁਣ ਗਾਵਹੁ, ਉਸ ਹਰੀ ਪਰਮਾਤਮਾ ਦੇ ਹਰੇ ਭਰੇ ਕਰਨ ਵਾਲੇ, ਤੰਦਰੁਸਤੀਆਂ ਬਖਸ਼ਣ ਵਾਲੇ ਪਰਮਾਤਮਾ ਦੇ ਗੁਣਾਂ ਨੂੰ ਗਾਉਣਾ ਕਰੀਏ, ਉਸ ਪਰਮਾਤਮਾ ਦਾ ਨਾਮ ਜਪਣਾ ਕਰੀਏ, ਅਨਦਿਨ ਉਸ ਪਰਮਾਤਮਾ ਦਾ ਨਾਮ ਧਿਆਈਏ। ਉਸ ਦੇ ਨਾਲ ਕੀ ਹੋਵੇਗਾ ਫਿਰ? ਮਨ ਚਿੰਦੇ ਸਗਲੇ ਫਲ ਪਾਵੋ, ਜੀ ਕੈ ਸੰਗ ਸਹਾਈ। ਕਿ ਨਾਮ ਜਪਣ ਦੇ ਨਾਲ ਮਨ ਚਿੰਦੇ, ਭਾਵ ਕਿ ਮਨ ਇੱਛਤ ਸਗਲੇ ਫਲ ਪਾਵੋ, ਸਾਰੀਆਂ ਹੀ ਦਾਤਾਂ ਪ੍ਰਾਪਤ ਹੋ ਜਾਂਦੀਆਂ ਨੇ। ਮਨ ਇੱਛਤ ਸਾਰੀ ਦਾਤ ਪ੍ਰਾਪਤ ਹੋ ਜਾਂਦੀ ਹੈ। ਜੀ ਕੈ ਸੰਗ ਸਹਾਈ, ਤੇ ਜੋ ਪਰਮਾਤਮਾ ਦਾ ਨਾਮ ਹੈ, ਜੋ ਸਤਿਗੁਰੂ ਜੀ ਬਖਸ਼ਿਸ਼ ਦੇ ਬਖਸ਼ਿਸ਼ ਕਰਦੇ ਨੇ, ਨਾਮ ਜਪਣ ਦੇ ਨਾਲ ਜੋ ਨਾਮ ਦੀ ਦਾਤ ਸਤਿਗੁਰੂ ਬਖਸ਼ਦੇ ਨੇ, ਜੀ ਕੈ ਸੰਗ ਸਹਾਈ, ਉਹ ਜੀਵ ਦੇ ਨਾਲ ਸਹਾਇਤਾ ਹੁੰਦੀ ਹੈ ਉਸ ਦੀ, ਜੀਵ ਦੇ ਨਾਲ ਨਿਭਦੀ ਹੈ ਉਹ ਦਾਤ, ਨਾਮ ਦੀ ਦਾਤ, ਬੰਦਗੀ ਦੀ ਦਾਤ ਜੀਵ ਦੇ ਨਾਲ ਨਿਭਦੀ ਹੈ, ਜੀਵ ਦੀ ਸਹਾਇਤਾ ਕਰਦੀ ਹੈ। ਰਹਾਉ। ਵਿਸ਼ਰਾਮ ਦੇ ਕਰ ਸਤਿਗੁਰੂ ਬਚਨ ਕਰਦੇ ਨੇ, ਨਾਰਾਇਣ ਪ੍ਰਾਣ ਆਧਾਰਾ। ਉਹ ਪਰਮਾਤਮਾ ਸਭਨਾਂ ਦੇ ਪ੍ਰਾਣਾਂ ਦਾ, ਸਭਨਾਂ ਦੇ ਦਾ ਆਸਰਾ ਹੈ। ਉਹ ਜਿੰਨੇ ਸਵਾਸ ਬਖਸ਼ ਦਿੰਦਾ ਹੈ, ਉਸ ਤੋਂ ਕੋਈ ਘਟਾ ਵਧਾ ਨਹੀਂ ਸਕਦਾ। ਸਭਨਾਂ ਦੇ ਪ੍ਰਾਣਾਂ ਦਾ ਆਸਰਾ, ਸਭਨਾਂ ਦੇ ਸਵਾਸਾਂ ਦਾ ਆਸਰਾ ਉਹ ਸੱਚਾ ਸਤਿਗੁਰੂ ਹੈ। ਹਮ ਸੰਤ ਜਨਾਂ ਰੇ ਨਾਰਾ, ਤੇ ਅਸੀਂ ਉਸ ਦੇ ਸੰਤ ਜਨਾਂ ਦੀ ਚਰਨ ਧੂੜੀ ਪ੍ਰਾਪਤ ਕੀਤੀ ਹੈ ਕਿ ਜਿਹੜੇ ਪਿਆਰੇ ਉਸ ਦਾ ਨਾਮ ਜਪਦੇ ਨੇ, ਸਿਮਰਨ ਕਰਦੇ ਨੇ, ਐਸੇ ਪਿਆਰਿਆਂ ਦੀ, ਐਸੇ ਐਸੇ ਬੰਦਗੀ ਵਾਲੇ ਮਹਾਂਪੁਰਖਾਂ ਦੀ ਅਸੀਂ ਚਰਨ ਧੂੜੀ ਨੂੰ ਪ੍ਰਾਪਤ ਕਰਨਾ ਕਰੀਏ। ਪਤਿਤ ਪੁਨੀਤ ਕਰ ਲੀਨੇ, ਉਹ ਪਰਮਾਤਮਾ ਇਤਨਾ ਦਿਆਲੂ ਹੈ ਕਿ ਜੋ ਪਤਿਤ ਨੇ, ਜਿਨ੍ਹਾਂ ਨੇ ਪਾਪ ਕਰ ਕਰਕੇ ਆਪਣੇ ਉੱਪਰ ਵਿਕਾਰਾਂ ਦੀ ਮੈਲ ਚੜ੍ਹਾ ਰੱਖੀ ਹੈ, ਸਤਿਗੁਰੂ ਉਹਨਾਂ ਪਤਿਤਾਂ ਨੂੰ ਵੀ ਪੁਨੀਤ ਭਾਵ ਕਿ ਪਵਿੱਤਰ ਕਰ ਦਿੰਦਾ ਹੈ। ਉਹਨਾਂ ਦੇ ਔਗਣਾਂ ਨੂੰ ਖਤਮ ਕਰਕੇ ਸਤਿਗੁਰੂ ਗੁਣਾਂ ਭਰੇ ਬਣਾ ਦਿੰਦਾ ਹੈ, ਗੁਣਾਂ ਦੇ ਖਜ਼ਾਨੇ ਬਣਾ ਦਿੰਦਾ ਹੈ ਸਤਿਗੁਰੂ। ਪਤਿਤ ਉਧਾਰਨ ਸਤਿਗੁਰ ਮੇਰਾ, ਮੋਹਿ ਤਿਸ ਕਾ ਭਰਵਾਸਾ। ਇਸ ਕਰਕੇ ਸਾਨੂੰ ਉਸ ਸੱਚੇ ਸਤਿਗੁਰੂ ਦਾ ਭਰਵਾਸਾ ਹੈ, ਉਸ ਦਾ ਹੀ ਭਰੋਸਾ ਹੈ, ਉਸ ਦੀ ਹੀ ਟੇਕ ਹੈ। ਉਹ ਸਤਿਗੁਰੂ ਪਤਿਤਾਂ ਨੂੰ ਵੀ ਪਵਿੱਤਰ ਬਣਾ ਦਿੰਦਾ ਹੈ, ਔਗਣਾਂ ਭਰਿਆਂ ਨੂੰ ਗੁਣਾਂ ਵਾਲੇ ਬਣਾ ਦਿੰਦਾ ਹੈ ਸਤਿਗੁਰੂ। ਕਰ ਕਿਰਪਾ ਹਰ ਜਸ ਦੀਨੇ, ਉਸ ਸੱਚੇ ਸਤਿਗੁਰੂ ਨੇ ਕਿਰਪਾ ਕੀਤੀ ਹੈ, ਹਰ ਜਸ ਦੀਨੇ। ਇਸ ਕਰਕੇ ਉਸ ਸੱਚੇ ਸਤਿਗੁਰੂ ਦੇ ਨਾਮ ਦੀ ਸਿਫਤ ਸਲਾਹ ਅਸੀਂ ਕਰ ਰਹੇ ਹਾਂ। ਜੇਕਰ ਉਸਨੇ ਸਾਡੇ ਤੇ ਕਿਰਪਾ ਕੀਤੀ ਹੈ, ਸਾਨੂੰ ਅੰਮ੍ਰਿਤ ਵੇਲੇ ਦੀ ਦਾਤ ਬਖਸ਼ੀ ਹੈ, ਅਸੀਂ ਗੁਰੂ ਦਰਬਾਰ ਪਹੁੰਚੇ ਹਾਂ, ਗੁਰਬਾਣੀ ਸਰਵਣ ਕੀਤੀ, ਕਥਾ ਕੀਰਤਨ ਸਰਵਣ ਕੀਤਾ, ਇਹ ਸਤਿਗੁਰੂ ਦੀ ਕਿਰਪਾ ਹੈ। ਉਸਨੇ ਆਪਣਾ ਜਸ ਕਰਨ ਦਾ, ਆਪਣੀ ਸਿਫਤ ਸਲਾਹ ਕਰਨ ਦਾ ਸਾਨੂੰ ਸੁਭਾਗ ਬਖਸ਼ਿਸ਼ ਕੀਤਾ, ਤਾਂ ਅਸੀਂ ਗੁਰੂ ਦਰਬਾਰ ਪਹੁੰਚੇ ਹਾਂ ਉੱਦਮ ਕਰਕੇ। ਪਾਰ ਬ੍ਰਹਮ ਕਰੇ ਪ੍ਰਤਿਪਾਲਾ, ਉਹ ਪਾਰ ਬ੍ਰਹਮ ਸਤਿਗੁਰੂ ਜਿਸ ਦਾ ਕੋਈ ਅੰਤ ਨਹੀਂ ਪਾ ਸਕਦਾ, ਉਹ ਕਰੇ ਪ੍ਰਤਿਪਾਲਾ, ਸਭਨਾਂ ਦੀ ਪ੍ਰਤਿਪਾਲਨਾ ਕਰਦਾ ਹੈ, ਸਭਨਾਂ ਨੂੰ ਪਾਲਦਾ ਹੈ, ਸਭਨਾਂ ਨੂੰ ਰਿਜ਼ਕ ਦਿੰਦਾ ਹੈ। ਹਰ ਇੱਕ ਜੀਵ ਨੂੰ ਉਹ ਰਿਜ਼ਕ ਦੇ ਕੇ ਪਾਲ ਰਿਹਾ ਹੈ। ਜਿਸ ਤਰ੍ਹਾਂ ਮਾਂ-ਬਾਪ ਆਪਣੇ ਬੱਚੇ ਨੂੰ ਪਾਲਦੇ ਨੇ, ਉਸੇ ਤਰ੍ਹਾਂ ਉਹ ਪਰਮਾਤਮਾ ਆਪਣੇ ਜੀਵ ਰੂਪੀ ਬੱਚਿਆਂ ਨੂੰ ਹਰ ਸਾਹ ਦੇ ਨਾਲ ਸਵਾਸ ਸਵਾਸ ਜੀਵਾਂ ਦੀ ਸੰਭਾਲ ਕਰ ਰਿਹਾ ਹੈ, ਜੀਵਾਂ ਨੂੰ ਪਾਲ ਰਿਹਾ ਹੈ। ਸਾਧ ਜੀ ਸੰਗ ਰਖਵਾਲਾ, ਅਤੇ ਸਾਰੇ ਹੀ ਜੀਵਾਂ ਨੂੰ ਉਹ ਸੱਚਾ ਸਤਿਗੁਰੂ ਰੱਖਣ ਵਾਲਾ ਹੈ। ਸਭਨਾਂ ਜੀਆਂ ਦਾ ਰਖਵਾਲਾ ਉਹ ਪਰਮਾਤਮਾ ਹੈ।
ਰਾਖਾ ਏਕ ਹਮਾਰਾ ਸੁਆਮੀ, ਸਗਲ ਘਟਾ ਕਾ ਅੰਤਰਜਾਮੀ। ਕਿ ਉਹ ਪਰਮਾਤਮਾ ਹੀ ਸਾਰਿਆਂ ਦਾ ਰਾਖਾ ਹੈ, ਸਭ ਦੀ ਰਾਖੀ ਕਰਨ ਵਾਲਾ ਹੈ, ਸਭ ਨੂੰ ਰੱਖਣ ਵਾਲਾ ਉਹ ਪਰਮਾਤਮਾ ਹੈ। ਹਰ ਦਿਨ ਰੈਨ ਕੀਰਤਨ ਗਾਈਐ, ਕਿ ਐਸੇ ਹਰੀ ਪਰਮਾਤਮਾ ਦੇ ਦਿਨ ਰਾਤ ਆਨ ਦਿਨ ਕੀਰਤਨ ਗਾਈਐ। ਉਸ ਦੇ ਨਾਮ ਦੀ ਕੀਰਤੀ ਕਰਨੀ ਚਾਹੀਦੀ ਹੈ, ਉਸ ਦੇ ਨਾਮ ਦੀ ਸਿਫਤ ਸਲਾਹ ਕਰਨੀ ਚਾਹੀਦੀ ਹੈ, ਉਸ ਦੇ ਗੁਣ ਗਾਉਣੇ ਚਾਹੀਦੇ ਨੇ। ਦਿਨ ਰਹਿ ਦਿਨ ਰਾਤ ਅੱਠੇ ਪਹਿਰ ਉਸ ਦੇ ਨਾਮ ਦਾ ਜਾਪ ਕਰੀਏ, ਸਵਾਸ ਸਵਾਸ ਉਸ ਪਰਮਾਤਮਾ ਨੂੰ ਧਿਆਈਏ, ਕਿਰਤ ਕਰਦੇ ਹੋਏ, ਕੰਮ ਕਰਦੇ ਹੋਏ ਵਾਹਿਗੁਰੂ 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 ਦਾ ਜਾਪ ਕਰੀਏ। ਉਹ ਪਰਮਾਤਮਾ ਕਿਰਪਾ ਕਰਦਾ ਹੈ, ਫਿਰ ਕਿਰਤ ਦੇ ਵਿੱਚ ਵੀ ਬਰਕਤ ਪੈਂਦੀ ਹੈ, ਕੰਮਾਂ ਕਾਰਾਂ ਦੇ ਵਿੱਚ ਵੀ ਬਰਕਤ ਪੈਂਦੀ ਹੈ। ਜਦੋਂ ਵੀ ਮਾਈਆਂ ਘਰਾਂ ਦੇ ਵਿੱਚ ਪ੍ਰਸ਼ਾਦਾ ਪਕਾਉਂਦੀਆਂ ਨੇ, ਨਾਲ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰੋ, ਉਹ ਪਰਮਾਤਮਾ ਕਿਰਪਾ ਕਰਦਾ ਹੈ, ਬਖਸ਼ਿਸ਼ ਕਰਦਾ ਹੈ। ਅਸੀਂ ਵੀ ਜਦੋਂ ਕੋਈ ਕੰਮ ਕਰਦੇ ਹਾਂ, ਜਿਸ ਪ੍ਰਕਾਰ ਦਾ ਕਿਸੇ ਦਾ ਕੋਈ ਕੰਮ ਹੈ, ਭਾਵੇਂ ਕੋਈ ਖੇਤੀ ਦਾ ਕੰਮ ਹੈ, ਭਾਵੇਂ ਕੋਈ ਦੁਕਾਨ ਦਾ ਕੰਮ ਹੈ, ਕਿਸੇ ਪ੍ਰਕਾਰ ਦੀ ਸਾਡੀ ਕੋਈ ਕਿਰਤ ਹੈ, ਉਸ ਨੂੰ ਧਰਮ ਦੀ ਕਿਰਤ ਜਾਣ ਕੇ ਨਾਲ ਉਸ ਪਰਮਾਤਮਾ ਦਾ ਨਾਮ ਜਪੀਏ। ਉਹ ਪਰਮਾਤਮਾ ਫਿਰ ਕਿਰਤ ਦੇ ਵਿੱਚ ਵੀ ਬਰਕਤ ਪਾਉਂਦਾ ਹੈ। ਬਹੁੜ ਨਾ ਜੋਨੀ ਪਾਈਐ, ਤੇ ਪਰਮਾਤਮਾ ਐਸਾ ਦਇਆਲੂ ਹੈ, ਜੋ ਜੀ ਉਸ ਪਰਮਾਤਮਾ ਦੇ ਨਾਮ ਨੂੰ ਜਪਦਾ ਹੈ, ਮੁੜ ਕੇ ਫਿਰ ਉਹ ਕਦੇ ਗਰਭ ਜੂਨ ਦੇ ਵਿੱਚ ਨਹੀਂ ਆਉਂਦਾ, ਮੁੜ ਕੇ ਉਹ ਫਿਰ ਚੁਰਾਸੀ ਲੱਖ ਜੂਨਾਂ ਦੇ ਗੇੜ ਦੇ ਵਿੱਚ ਨਹੀਂ ਆਉਂਦਾ। ਜਪਿਓ ਜਿਨ ਅਰਜਨ ਦੇਵ ਗੁਰੂ, ਫਿਰ ਸੰਕਟ ਜੋਨ ਗਰਭ ਨਾ ਆਇਓ। ਜਿਨ੍ਹਾਂ ਨੇ ਉਸ ਅਕਾਲ ਪੁਰਖ ਦੇ ਸਰੂਪ ਸਾਹਿਬ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਨੂੰ ਜਪਿਆ ਹੈ, ਜਿਨ੍ਹਾਂ ਨੇ ਉਸ ਅਕਾਲ ਪੁਰਖ ਦੀ ਬੰਦਗੀ ਕੀਤੀ ਹੈ, ਸਿਮਰਨ ਕੀਤਾ ਹੈ, ਫਿਰ ਕਦੇ ਮੁੜ ਕੇ ਗਰਭ ਜੂਨ ਦੇ ਵਿੱਚ ਨਹੀਂ ਆਏ, ਫਿਰ ਮੁੜ ਕੇ ਕਦੇ ਚੁਰਾਸੀ ਦੇ ਗੇੜ ਵਿੱਚ ਨਹੀਂ ਭਟਕੇ। ਇਸ ਕਰਕੇ ਉਸ ਹਰੀ ਪਰਮਾਤਮਾ ਦੇ ਗੁਣਾਂ ਨੂੰ ਦਿਨ ਰਾਤ ਗਾਉਣਾ ਕਰੀਏ। ਜਿਸ ਦੇਵੈ ਪੁਰਖ ਵਿਧਾਤਾ, ਤੇ ਜਿਸ ਪਿਆਰੇ ਨੂੰ, ਜਿਸ ਜੀਵ ਨੂੰ ਸਤਿਗੁਰੂ ਬਖਸ਼ਿਸ਼ ਕਰਦਾ ਹੈ, ਵਿਧਾਤਾ ਇਹ ਦਾਤ ਬਖਸ਼ਿਸ਼ ਕਰਦਾ ਹੈ, ਫਲ ਪ੍ਰਦਾਤਾ ਹੈ ਉਹ, ਜਿਸ ਨੂੰ ਨਾਮ ਦੀ ਦਾਤ ਸਤਿਗੁਰੂ ਬਖਸ਼ਦਾ ਹੈ। ਹਰ ਰਸ ਤਿਨ ਹੀ ਜਾਤਾ, ਤੇ ਉਸ ਨਾਮ ਵਾਲਾ ਰਸ ਹੈ ਜੋ ਉਹ ਜੀਵ ਹੀ ਜਾਣ ਸਕਦਾ ਹੈ, ਜਿਸ ਨੇ ਨਾਮ ਦੇ ਰਸ ਨੂੰ ਚੱਖਿਆ ਹੈ।
ਦੂਸਰਾ ਕੋਈ ਉਸ ਨਾਮ ਦੇ ਰਸ ਨੂੰ ਨਹੀਂ ਜਾਣ ਸਕਦਾ ਜਿਸ ਨੇ ਨਾਮ ਦਾ ਰਸ ਨਹੀਂ ਚੱਖਿਆ। ਜਿਸ ਨੇ ਨਾਮ ਦਾ ਸਵਾਦ, ਸਤਿਗੁਰੂ ਦੀ ਦਿੱਤੀ ਹੋਈ ਦਾਤ ਦਾ ਸਵਾਦ ਜਿਸ ਨੇ ਚੱਖ ਲਿਆ, ਉਹ ਹੀ ਉਸ ਦੇ ਨਾਮ ਨੂੰ ਜਾਣਦਾ ਹੈ, ਉਹ ਹੀ ਉਸ ਦੇ ਸਵਾਦ ਨੂੰ ਜਾਣਦਾ ਹੈ, ਦੂਜਾ ਹੋਰ ਕੋਈ ਨਹੀਂ ਜਾਣ ਸਕਦਾ। ਜਮ ਕੰਕਰ ਨੇੜ ਨ ਆਇਆ, ਸੁਖ ਨਾਨਕ ਸਰਣੀ ਪਾਇਆ। ਕਿ ਜਿਨ੍ਹਾਂ ਨੇ ਸਤਿਗੁਰਾਂ ਦੀ ਸ਼ਰਨ ਪ੍ਰਾਪਤ ਕੀਤੀ ਹੈ ਅਥਵਾ ਜਿਨ੍ਹਾਂ ਨੇ ਸੁੱਖਾਂ ਦੇ ਘਰ ਉਸ ਅਕਾਲ ਪੁਰਖ ਵਾਹਿਗੁਰੂ ਦੀ ਜੋ ਸ਼ਰਨ ਦੇ ਵਿੱਚ ਆਏ ਨੇ, ਜਿਨ੍ਹਾਂ ਨੇ ਸ਼ਰਨ ਦੇ ਵਿੱਚ ਆ ਕੇ ਚਰਨਾਂ ਨੂੰ ਆਪਣਾ ਨਿਵਾਸ ਸਥਾਨ ਬਣਾਇਆ ਹੈ, ਫਿਰ ਉਹਨਾਂ ਨੂੰ ਜਮ ਕੰਕਰ, ਜਮਾਂ ਦਾ ਕੰਕਰ, ਜਮਾਂ ਦਾ ਦਾਸ, ਜਮਦੂਤ ਆਦਿਕ ਲੈਣ ਨਹੀਂ ਆਉਂਦਾ, ਨੇੜੇ ਨਹੀਂ ਆਉਂਦਾ ਉਹਨਾਂ ਦੇ। ਫਿਰ ਜਿਨ੍ਹਾਂ ਨੇ ਸੁੱਖਾਂ ਦੇ ਘਰ ਉਸ ਪਰਮਾਤਮਾ ਨੂੰ, ਉਸ ਪਰਮਾਤਮਾ ਦੇ ਚਰਨਾਂ ਨੂੰ ਆਪਣਾ ਨਿਵਾਸ ਸਥਾਨ ਬਣਾਇਆ ਹੈ, ਉਸ ਪਰਮਾਤਮਾ ਦੇ ਚਰਨਾਂ ਦੇ ਵਿੱਚ ਜੋ ਵਸੇ ਨੇ, ਜਿਨ੍ਹਾਂ ਨੇ ਚਰਨਾਂ ਦਾ ਧਿਆਨ ਧਰਿਆ ਹੈ ਸੱਚੇ ਸਤਿਗੁਰਾਂ ਦੇ, ਉਹਨਾਂ ਨੂੰ ਫਿਰ ਜਮ ਕੰਕਰ, ਜਮਾਂ ਦਾ ਦੂਤ ਲੈਣ ਨਹੀਂ ਆਉਂਦਾ, ਜਮਾਂ ਦਾ ਦੂਤ ਉਹਨਾਂ ਦੇ ਨੇੜੇ ਨਹੀਂ ਆਉਂਦਾ। ਫਿਰ ਸਤਿਗੁਰੂ ਕਿਰਪਾ ਕਰਦੇ ਨੇ, ਪਤਿਤਾਂ ਤੋਂ ਵੀ ਪੁਨੀਤ ਕਰ ਲੈਂਦੇ ਨੇ, ਮਾੜਿਆਂ ਤੋਂ ਵੀ ਚੰਗੇ ਸਤਿਗੁਰੂ ਬਣਾ ਲੈਂਦੇ ਨੇ, ਮਾੜੇ ਕਰਮਾਂ ਵਾਲਿਆਂ ਦੇ ਚੰਗੇ ਕਰਮ ਕਰ ਦਿੰਦੇ ਨੇ ਸਤਿਗੁਰੂ। ਉਹ ਪਰਮਾਤਮਾ ਸਭਨਾਂ ਜੀਆਂ ਦੀ ਇੱਛਾਵਾਂ ਦੀ ਪੂਰਤੀ ਕਰਨ ਵਾਲੇ ਨੇ। ਅੱਜ ਇੱਕ ਹੋਰ ਬੜਾ ਇਤਿਹਾਸਕ ਦਿਹਾੜਾ ਹੈ ਸਾਧ ਸੰਗਤ ਜੀ, ਬੰਦੀ ਛੋੜ ਦਿਵਸ। ਬੰਦੀ ਛੋੜ ਦਿਵਸ ਸਾਹਿਬ ਸਤਿਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ, ਮੀਰੀ ਪੀਰੀ ਦੇ ਮਾਲਕ, ਅਕਾਲ ਤਖਤ ਦੀ ਸਿਰਜਣਾ ਕਰਨ ਵਾਲੇ ਸਤਿਗੁਰਾਂ ਦੇ ਨਾਲ ਸੰਬੰਧਿਤ ਹੈ। ਸਤਿਗੁਰੂ ਜੀ ਜਦੋਂ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੀ ਸ਼ਹਾਦਤ ਹੋਈ, ਸਤਿਗੁਰਾਂ ਨੇ ਉਸ ਸਮੇਂ ਇਹ ਜਾਣ ਲਿਆ ਸੀ ਕਿ ਕੇਵਲ ਭਗਤੀ ਦੇ ਨਾਲ ਜੀਵਾਂ ਦੀ ਜ਼ੁਲਮ ਦੀ ਜ਼ੁਲਮ ਦਾ ਟਾਕਰਾ ਕਰਨਾ ਮੁਸ਼ਕਲ ਹੈ, ਕਿਉਂਕਿ ਉਸ ਸਮੇਂ ਸਿੱਖੀ ਦੇ ਪ੍ਰਚਾਰ ਪ੍ਰਸਾਰ ਨੂੰ ਵੱਧਦੇ ਦੇਖ ਕੇ ਜੋ ਦੂਸਰੀਆਂ ਕੌਮਾਂ ਸਨ ਉਹ ਭੈ ਖਾਂਦੇ ਸਨ ਕਿ ਇਹ ਨਵੇਂ ਕਿੱਥੋਂ ਆ ਗਏ। ਤਾਂ ਸਤਿਗੁਰਾਂ ਨੇ ਫਿਰ ਉਸ ਸਮੇਂ ਦੋ ਤਲਵਾਰਾਂ ਪਹਿਨੀਆਂ, ਧਾਰਮਿਕ ਚਿੰਨ੍ਹ ਅਪਣਾਏ, ਨਗਾਰੇ ਵਜਾਉਣੇ ਸ਼ੁਰੂ ਕੀਤੇ, ਮਾਫ ਕਰਨਾ, ਅਕਾਲ ਤਖਤ ਦੀ ਸਿਰਜਣਾ ਕੀਤੀ, ਫੈਸਲੇ ਆਪਣੇ ਆਪ ਕਰਨੇ ਸ਼ੁਰੂ ਕੀਤੇ, ਲੋਕਾਂ ਦੀਆਂ ਅਰਜ਼ਾਂ ਸੁਣਨੀਆਂ, ਸ਼ਾਹੀ ਘੋੜੇ ਰੱਖਣੇ, ਹੁਕਮ ਸੁਣਾਉਣੇ, ਸ਼ਸਤਰ ਰੱਖਣੇ, ਇਹ ਸਤਿਗੁਰਾਂ ਨੇ ਸ਼ੁਰੂ ਕਰਵਾਏ। ਸਤਿਗੁਰਾਂ ਨੇ ਕਿਹਾ, ਜੋ ਜੀ ਸਾਡੇ ਦਰਸ਼ਨਾਂ ਨੂੰ ਆਵੇਗਾ, ਕੋਈ ਹੋਰ ਵਸਤੂਆਂ ਲਿਆਉਣ ਦੀ ਜਗ੍ਹਾ ਚੰਗੇ ਘੋੜੇ ਲੈ ਕੇ ਆਵੇ, ਚੰਗੇ ਸ਼ਸਤਰ ਲੈ ਕੇ ਆਵੇ, ਜਵਾਨੀਆਂ ਭੇਟ ਕਰੇ ਆਪਣੀਆਂ। ਸਤਿਗੁਰਾਂ ਨੇ ਫਿਰ ਫੌਜ ਤਿਆਰ ਕੀਤੀ ਸੀ। ਇਸ ਭੈ ਤੋਂ ਡਰਦੇ ਜਹਾਂਗੀਰ ਬਾਦਸ਼ਾਹ ਨੇ ਸਤਿਗੁਰਾਂ ਨੂੰ ਦਿੱਲੀ ਬੁਲਾਇਆ ਤੇ ਸਤਿਗੁਰਾਂ ਜੀ ਨੂੰ ਗਵਾਲੀਅਰ ਦੇ ਕਿਲ੍ਹੇ ਦੇ ਵਿੱਚ ਕੈਦ ਕੀਤਾ ਗਿਆ। ਤੇ ਇਤਿਹਾਸਕਾਰ ਵੱਖੋ ਵੱਖੋ ਵੱਖਰਾ ਸਮਾਂ ਦੱਸਦੇ ਨੇ। ਕੋਈ ਕਿੰਨਾ ਸਮਾਂ ਦੱਸਦਾ ਹੈ ਕਿ ਕੋਈ ਦੋ ਸਾਲ ਦੱਸਦਾ ਹੈ, ਕੋਈ ਛੇ ਸਾਲ ਦੱਸਦਾ ਹੈ, ਕੋਈ ਚਾਲੀ ਦਿਨ ਦੱਸਦਾ ਹੈ ਕਿ ਸਤਿਗੁਰੂ ਜੀ ਗਵਾਲੀਅਰ ਦੇ ਕਿਲ੍ਹੇ ਅੰਦਰ ਰਹੇ। ਪਰ ਜਦੋਂ ਸਤਿਗੁਰੂ ਜੀ ਰਿਹਾ ਹੋਏ, ਜਦੋਂ ਸਤਿਗੁਰੂ ਜੀਆਂ ਨੂੰ ਜਹਾਂਗੀਰ ਬਾਦਸ਼ਾਹ ਨੂੰ ਮਜਬੂਰਨ ਰਿਹਾ ਕਰਨਾ ਪਿਆ, ਤਾਂ ਸਤਿਗੁਰੂ ਜੀਆਂ ਅੱਗੇ ਬਵੰਜਾ ਰਾਜੇ ਸਨ ਜੋ ਉਸ ਸਮੇਂ ਉਸ ਜੇਲ੍ਹ ਦੇ ਵਿੱਚ ਸਨ। ਉਹਨਾਂ ਨੇ ਬੇਨਤੀ ਕੀਤੀ ਕਿ ਸਤਿਗੁਰੂ, ਤੁਹਾਡੇ ਤੋਂ ਬਿਨਾਂ ਸਾਨੂੰ ਹੋਰ ਕੋਈ ਨਹੀਂ ਛੁਡਾ ਸਕਦਾ, ਤੁਸੀਂ ਕਿਰਪਾ ਕਰੋ, ਤੁਸੀਂ ਛੁਡਾ ਦਿਓ। ਜਦੋਂ ਦੇ ਤੁਸੀਂ ਆਏ ਹਾਂ ਉਦੋਂ ਦੇ ਅਸੀਂ ਰੋਗੀਆਂ ਤੋਂ ਅਰੋਗ ਹੋ ਗਏ ਹਾਂ। ਸਤਿਗੁਰੂ ਜੀ, ਆਪ ਜੀ ਚਲੇ ਗਏ ਤਾਂ ਸਾਡੀ ਦੁਬਾਰਾ ਫਿਰ ਉਹੀ ਹਾਲਤ ਹੋਵੇਗੀ। ਫਿਰ ਸਤਿਗੁਰਾਂ ਨੇ ਕਿਹਾ, ਅਸੀਂ ਉਤਨਾ ਚਿਰ ਇੱਥੋਂ ਨਹੀਂ ਜਾਵਾਂਗੇ ਜਿਤਨਾ ਚਿਰ ਇਹਨਾਂ ਬਵੰਜਾ ਰਾਜਿਆਂ ਨੂੰ ਰਿਹਾ ਨਹੀਂ ਕੀਤਾ ਜਾਵੇਗਾ। ਤਾਂ ਜਹਾਂਗੀਰ ਨੇ ਕਿਹਾ, ਜਿਤਨੇ ਵੀ ਰਾਜੇ ਸਤਿਗੁਰੂ ਦਾ ਪੱਲਾ ਫੜ ਕੇ ਜਾ ਸਕਦੇ ਨੇ ਉਤਨੇ ਰਿਹਾ ਹੋ ਜਾਣਗੇ। ਫਿਰ ਸਤਿਗੁਰਾਂ ਨੇ ਬਵੰਜਾ ਕਲੀਆਂ ਵਾਲਾ ਚੋਲਾ ਸਵਾਇਆ ਤੇ ਹਰ ਇੱਕ ਰਾਜੇ ਨੇ ਇੱਕ ਇੱਕ ਕਲੀ ਫੜ ਕੇ ਸਤਿਗੁਰਾਂ ਦੇ ਨਾਲ ਹੀ ਸਾਰੇ ਰਾਜੇ ਰਿਹਾ ਹੋ ਗਏ। ਇਸ ਕਰਕੇ ਸਤਿਗੁਰਾਂ ਨੂੰ ਬੰਦੀ ਛੋੜ ਦਾਤਾ ਕਿਹਾ ਜਾਂਦਾ ਹੈ ਕਿ ਸਤਿਗੁਰਾਂ ਨੇ ਉਹਨਾਂ ਬਵੰਜਾ ਰਾਜਿਆਂ ਨੂੰ ਉਸ ਕੈਦ ਦੇ ਵਿੱਚੋਂ ਰਿਹਾ ਕਰਵਾਇਆ। ਇਹ ਸਾਨੂੰ ਦੇਖਣ ਨੂੰ ਲੱਗਦਾ ਹੈ ਕਿ ਸਤਿਗੁਰੂ ਜੀਆਂ ਨੇ ਸਤਿਗੁਰੂ ਜੀਆਂ ਨੂੰ ਜਹਾਂਗੀਰ ਨੇ ਕੈਦ ਕੀਤਾ ਸੀ, ਪਰ ਜੇ ਅਸੀਂ ਅਧਿਆਤਮਿਕਤਾ ਦੇ ਤੌਰ ਤੇ ਵੇਖੀਏ, ਇਹ ਸਤਿਗੁਰੂ ਜੀ ਦਾ ਆਪਣਾ ਹੀ ਕੌਤਕ ਸੀ। ਸਤਿਗੁਰੂ ਜੀਆਂ ਨੇ ਬਵੰਜਾ ਰਾਜਿਆਂ ਨੂੰ ਰਿਹਾ ਕਰਵਾਉਣਾ ਸੀ, ਇਸ ਲਈ ਸਤਿਗੁਰੂ ਜੀ ਗਏ ਸੀ। ਜੇ ਅਸੀਂ ਅਧਿਆਤਮਿਕਤਾ ਦੇ ਤੌਰ ਤੇ ਵੇਖੀਏ, ਜੇ ਦੁਨਿਆਵੀ ਤੌਰ ਤੇ ਵੇਖੀਏ, ਫਿਰ ਸਤਿਗੁਰੂ ਜੀਆਂ ਨੇ ਉਹਨਾਂ ਨੇ ਕੈਦ ਕੀਤਾ ਸੀ, ਅਸੀਂ ਇਸ ਤਰ੍ਹਾਂ ਕਹਿ ਸਕਦੇ ਹਾਂ, ਗ੍ਰਿਫਤਾਰ ਕੀਤਾ ਸੀ। ਪਰ ਨਹੀਂ, ਸਤਿਗੁਰੂ ਜੀਆਂ ਨੂੰ ਅਕਾਲ ਪੁਰਖ ਦੇ ਸਰੂਪ ਨੂੰ ਕਿਸ ਦੀ ਹਿੰਮਤ ਹੋਵੇ ਜੋ ਗ੍ਰਿਫਤਾਰ ਕਰ ਸਕੇ। ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਸ਼ਹਾਦਤ ਹੋਈ, ਕਿਸੇ ਦੀ ਕੀ ਜ਼ਰੂਰਤ ਸੀ ਸਤਿਗੁਰਾਂ ਜੀ ਨੂੰ ਸ਼ਹੀਦ ਕਰ ਦਿੰਦਾ। ਇਹ ਸਤਿਗੁਰੂ ਜੀਆਂ ਦੀ ਆਪਣੀ ਕਲਾ ਸੀ, ਆਪਣਾ ਕੌਤਕ ਸੀ ਸਤਿਗੁਰੂ ਜੀਆਂ ਦਾ। ਸਾਨੂੰ ਸੇਧ ਦੇਣੀ ਸੀ ਸਤਿਗੁਰਾਂ ਨੇ।
ਇਸ ਕਰਕੇ ਇਹ ਸਤਿਗੁਰੂ ਜੀਆਂ ਦਾ ਆਪਣਾ ਕੌਤਕ ਸੀ, ਉਹਨਾਂ ਨੇ ਬਵੰਜਾ ਰਾਜਿਆਂ ਨੂੰ ਰਿਹਾ ਕਰਵਾਉਣਾ ਸੀ। ਇਸ ਕਰਕੇ ਸਤਿਗੁਰੂ ਜੀਆਂ ਨੂੰ ਬੰਦੀ ਛੋੜ ਦਾਤਾ ਕਿਹਾ ਜਾਂਦਾ ਹੈ। ਅੱਜ ਦੇ ਦਿਨ ਸਤਿਗੁਰੂ ਜੀਆਂ ਦਾ ਬੰਦੀ ਛੋੜ ਦਿਵਸ ਹੈ। ਤੇ ਸਤਿਗੁਰੂ ਮਹਾਰਾਜ ਗਵਾਲੀਅਰ ਦੇ ਕਿਲ੍ਹੇ ਵਿੱਚੋਂ ਫਿਰ ਦੀਵਾਲੀ ਵਾਲੇ ਦਿਨ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਪਹੁੰਚੇ ਤੇ ਉਦੋਂ ਬੰਦੀ ਛੋੜ ਦਿਵਸ ਮਨਾਇਆ ਜਾਂਦਾ ਹੈ ਦੀਵਾਲੀ ਵਾਲੇ ਦਿਨ। ਸੋ ਸਤਿਗੁਰੂ ਮਹਾਰਾਜ ਹੋਈਆਂ ਬੇਅੰਤ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣ ਜੀ। ਸੋ ਸਾਰੀ ਸੰਗਤ ਬੁਲਾਓ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਰਾਮ।